ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਹੋ ਗਿਆ ਜੀ 3 ਵੱਜ ਗਏ ਪੂਰੇ। ਪੂਰੇ 3 ਵਜੇ ਗੋਹਾ ਕੂੜਾ ਸ਼ੁਰੂ ਕਰਨ ਲੱਗੇ ਹਾਂ ਹੁਣ।
ਇਹ ਸਾਡਾ ਨੇਪਾਲੀ ਹੈ ਜੀ ਗਣੇਸ਼। ਇਹ ਹੁਣ ਇਹਨੇ ਸਾਨੂੰ ਚਾਹ ਬਣਾਤੀ। ਚਾਹ ਬਣਾਉਣ ਤੋਂ ਬਾਅਦ
ਪਹਿਲਾਂ ਸਫਾਈ ਹੈ ਮੱਝਾਂ ਦੇ ਥੱਲੇ ਧਾਰਾਂ ਚੋਣ ਤੋਂ ਪਹਿਲਾਂ। ਸ਼ਰਟ ਪਤਾ ਕਾਹਤੇ ਪਾਈ ਹੈ ਜੀ ਮੈਂ, ਮਤਲਬ ਸਵੈਟ ਸ਼ਰਟ? ਇਹਦੇ ਨਾਲ ਜੀ ਜਿਹੜਾ ਸਰੀਰ ਦੀ ਗਰਮੀ ਹੈ, ਇਹ ਪੂਰੀ ਨਿਕਲਦੀ ਹੈ। ਇੱਕ ਮੈਨੂੰ ਜਿੰਮ ਵਾਲਾ ਕਹਿੰਦਾ, "ਬਾਈ ਜੀ, ਤੁਹਾਨੂੰ ਜਿੰਮ ਆਉਣ ਦੀ ਕਿਆ ਲੋੜ ਆ?" ਕਹਿੰਦਾ, "ਤੁਸੀਂ ਤਾਂ ਜੇ ਉੱਥੇ ਕੰਮ ਕਰੋ ਨਾ ਆਪਣੇ ਫਾਰਮ ਤੇ, ਤੁਹਾਨੂੰ ਇਸ ਚੀਜ਼ ਦਾ ਬਹੁਤ ਫਰਕ ਪਊਗਾ।" ਤੇ ਜਦਾਂ ਹੀ ਲੱਗੇ ਹੋਏ ਆ ਬਾਈ। ਇਹ ਪਾਈ ਵੀ ਹੈ 3 ਵਜੇ ਦੀ ਆਹ ਸਵੈਟ ਸ਼ਰਟ। ਇਹ ਤਾਰਨੀ ਹੈ 4:30, 4:45।
ਬਾਕੀ ਆਪਣੇ ਹੱਥੀਂ ਕੰਮ ਕਰਨ ਦਾ ਜਿਹੜਾ ਸਵਾਦ ਹੈ, ਉਹ ਵੱਖਰਾ ਹੀ ਹੈ ਅਤੇ ਆਪਣੇ ਆਪ ਨੂੰ ਚੰਗਾ ਲੱਗਦਾ ਫਿਰ। ਜਦੋਂ ਆਪਾਂ ਕੋਈ ਪ੍ਰਸ਼ਾਦਾ ਪਾਣੀ ਛਕਦੇ ਹਾਂ ਤਾਂ ਉਹ ਵੀ ਵਧੀਆ ਭੁੱਖ ਲੱਗਦੀ ਹੈ। ਪਹਿਲਾਂ ਮੇਰੇ OTPT liver ਦੇ ਵਧੇ ਹੋਏ ਸੀਗੇ, ਜਦ ਤੋਂ ਮੈਂ ਇਹ ਮੱਝਾਂ ਦਾ ਕੰਮ ਕਰਨ ਲੱਗਿਆ ਤਾਂ ਮੇਰੇ ਜਿਹੜੇ ਅੰਦਰ ਦਾ ਸਰੀਰ ਦੇ ਇੰਟਰਨਲ ਪ੍ਰੋਬਲਮਾਂ ਸੀਗੀਆਂ, ਉਹ ਕਾਫੀ ਹੱਦ ਤੱਕ ਦੂਰ ਹੋ ਗਈਆਂ। ਸੋ ਇਸ ਵੀਡੀਓ ਦੇ ਵਿੱਚ ਇੰਨੀ ਓ ਬੇਨਤੀ ਕਰਦਾ ਵੀ ਆਪਣੇ ਹੱਥੀਂ ਕੰਮ ਕਰੋ ਅਤੇ ਨਾਲੇ ਤਾਂ ਤੰਦਰੁਸਤ ਰਹਿੰਦੇ ਹੋ ਅਤੇ ਨਾਲੇ ਆਪਣਾ ਸਰੀਰ ਸੈੱਟ ਰਹਿੰਦਾ। ਅਤੇ ਜਿੰਨਾ ਚਿਰ ਪਸੀਨਾ ਨਹੀਂ ਨਿਕਲਦਾ, ਓਨਾ ਚਿਰ ਗੱਲ ਨਹੀਂ ਬਣਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।